ਉਹ ਬੱਸ ਬਈ ਬੱਸ, ਬ੍ਰੇਕਾਂ ਵੀ ਮਾਰੀ ਦੀਆਂ ਹੁੰਦੀਆਂ ਆ। ਬ੍ਰੇਕ ਦੇਖ ਲਓ ਜੀ। ਗੁਰਲੀਨ ਤੁਸੀਂ ਵੀ ਖੋਲੋ।
ਤਾਰਾਂ ਤੋਂ ਬਿਨਾਂ ਹੀ, ਤਾਰਾਂ ਤੋਂ ਬਿਨਾਂ ਹੀ ਇੱਧਰ।
ਯੂ ਵੀ ਹੁਣੀ ਚੜ ਗਏ ਆ ਗੱਡੀ ਦੇ। ਇਹ ਇਦਾਂ ਚੜਦਾ ਜਿੱਦਾਂ ਘੋੜੇ ਤੇ ਨਹੀਂ ਚੜੀਦਾ।
ਖੋਲ ਕੇ ਕਰਾ ਲਵਾਂ ਖਾਓ।
ਇਹ ਤਾਂ ਹੁਣ ਕਾਕਾ ਰਿਜ਼ਲਟ ਵਾਲੇ ਦਿਨ ਪਤਾ ਲੱਗੂਗਾ। Hello guys, good morning, welcome to my new vlog. ਹੋਰ ਸੁਣਾਓ ਗਾਇਸ, ਕੀ ਹਾਲ ਚਾਲ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਬਿਲਕੁਲ ਠੀਕ ਹਾਂ ਜੀ। ਤੇ ਸਵੇਰੇ ਸਵੇਰੇ ਉੱਠ ਗਏ ਆ, ਵਲੌਗ ਆਪਾਂ ਕਰ ਲਿਆ ਸਟਾਰਟ। ਬੈਕਗ੍ਰਾਉਂਡ ਤੇ ਕਾਫੀ ਸਮਾਨ ਉਥਲਿਆ ਪੁਥਲਿਆ ਪਿਆ ਹੋਇਆ, ਸਾਡੇ ਘਰੇ ਚੱਲਦੀਆਂ ਪਈਆਂ ਸਫਾਈਆਂ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਅੱਗੇ। ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਬਣੇ ਰਹੋ ਵੀਡੀਓ ਦੇ ਨਾਲ। ਆਹ ਵੇਖ ਲਓ, ਸਾਫ ਸਫਾਈਆਂ ਚੱਲਦੀਆਂ ਪਈਆਂ, ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ। ਮਨਵੀਰ ਹੁਣੀ ਵੀ ਆ ਗਏ ਆ ਜੀ, ਸਵੇਰੇ ਸਵੇਰੇ ਉੱਠ ਕੇ ਸਕੂਲੇ ਚੱਲੇ ਆ।
ਸਕੂਲੇ ਚੱਲੇ ਭਰਾ, ਪੇਪਰ ਆਇਆ ਪਿਆ ਗਿਆ ਨਾ ਚੱਲੇ।
ਪੇਪਰ ਪਾ ਕੇ ਆਏ ਨਾ? ਠੀਕ ਆ, ਚੱਲ ਫਿਰ ਆ ਜਾਈਂ ਜਲਦੀ। ਠੀਕ ਆ, ਆਪਾਂ ਮੁੜ ਕੇ ਜਾਣਾ ਸ਼ਾਮ ਨੂੰ ਕਿਤੇ, ਪਤਾ ਹੈ ਨਾ?
ਪਤਾ ਪਤਾ।
ਸਹੀ ਆ। ਮੰਮੀ ਹੁਣੀ ਲੱਗੇ ਸਾਫ ਸਫਾਈਆਂ ਕਰਨ ਤੇ ਬਾਕੀ ਬੈਠੇ ਹੋਏ ਆ ਸਾਰੇ। ਹਾਂਜੀ ਯੂਵੀ, ਕੀ ਕਰਦੇ ਆ?
ਗੱਡੀ ਚਲਾਉਣਾ।
ਇਹ ਕਿਹੜੀ ਗੱਡੀ ਆ?
ਇਹ ਸਟੀਅਰਿੰਗ ਵਾਲੀ।
ਸਟੀਅਰਿੰਗ ਵਾਲੀ ਚਲਾਉਣੀ ਆਉਂਦੀ ਆ? ਇਹਦਾ ਗੇਅਰ ਕਿੱਥੇ ਪੈਂਦਾ?
ਤੇ ਇੱਕ ਗੇਰ ਇਸ ਤੋਂ ਗੇਰ ਲਿਆ।
ਇਸਕਾ ਗੇਅਰ ਨਹੀਂ।
ਏਦਾਂ ਹੀ ਰਹਿੰਦੀ ਆ।
ਅੱਛਾ, ਆਟੋਮੈਟਿਕ ਆਟੋਮੈਟਿਕ
ਦੂਜਾ ਬਟਨ ਨਾ ਪਿਓ ਦਾ।
ਬਟਨ ਆ ਆਪਣੇ ਕਿੱਥੇ ਆ ਬਟਨ?
ਬਟਨ ਆ।
ਇਹ ਬਟਨ ਹੈ, ਸਹੀ ਆ। ਯੂਵੀ ਹੁਣੀ ਆਪਣੀ ਪੂਰੀ ਮਸਤੀ ਚ ਤੇ ਬਾਕੀ ਦੀਦੀ ਦੀ ਬੈਂਗਲ ਸੈਰੇਮਨੀ ਸੀਗੀ ਕੱਲ। ਜੀ ਹੁਣਾਂ ਦਾ ਫੁੱਟਬਾਲਰ ਜਾਗ ਗਿਆ ਜੀ, ਕਹਿੰਦੇ ਅੱਜ ਸਿੱਖ ਹੀ ਲੈਣਾ ਫੁੱਟਬਾਲ ਘੁਮਾਉਣਾ। ਹਾਂਜੀ, ਕਰੋ ਮੂੰਹ ਮਿੱਠਾ ਜੀ। ਯੂਵੀ ਹੁਣੀ ਚੜ ਗਏ ਆ ਗੱਡੀ ਦੇ। ਇਹ ਇਦਾਂ ਚੜਦਾ ਜਿੱਦਾਂ ਘੋੜੇ ਤੇ ਨਹੀਂ ਚੜੀਦਾ।
ਖੋਲ ਕੇ ਕਰਾ ਲਵਾਂ ਖਾਓ ਵੀ
ਆ ਲੋ ਜੀ, ਕਰੋ ਜੀ ਤੁਸੀਂ ਵੀ ਮੂੰਹ ਮਿੱਠਾ। ਹਾਂਜੀ। ਉਹ ਬੱਸ ਬਈ ਬੱਸ, ਬ੍ਰੇਕਾਂ ਵੀ ਮਾਰੀ ਦੀਆਂ ਹੁੰਦੀਆਂ ਆ। ਬ੍ਰੇਕ ਦੇਖ ਲਓ ਜੀ। ਲੋ ਵੀ ਮਿੱਤਰੋ, ਘਰ ਦੀ ਸਾਫ ਸਫਾਈ ਆਪਣੀ ਹੋ ਚੁੱਕੀ ਆ ਜੀ। ਤੇ ਬਾਕੀ ਆਪਣਾ ਬ੍ਰੇਕਫਾਸਟ ਵੀ ਰੈਡੀ ਹੋਣ ਡਿਆ ਆ ਜੀ। ਚੈੱਕ ਕਰੋ ਆਲੂਆਂ ਵਾਲੇ ਪਰੌਂਠੇ। ਸੋ ਹੁਣ ਬ੍ਰੇਕਫਾਸਟ ਕਰਕੇ ਜਾਣਾ ਸ਼ਹਿਰ ਨੂੰ ਤੇ ਬਣੇ ਰਹੋ ਬਲੌਗ ਦੇ ਨਾਲ। ਬ੍ਰੇਕਫਾਸਟ ਕਰਦੇ ਆ, ਆਲੂਆਂ ਵਾਲੇ ਪਰੌਂਠੇ ਅੱਜ ਬ੍ਰੇਕਫਾਸਟ 'ਚ। ਬ੍ਰੇਕਫਾਸਟ ਆਪਣਾ ਹੋ ਗਿਆ ਆ ਜੀ। ਤੇ ਪਹਿਲਾਂ ਅਸੀਂ ਥੋੜੇ ਆਪਣੇ ਵਿਆਹ ਦੇ ਕਾਰਡ ਦੇਣ ਗਏ ਸੀਗੇ ਪਿੰਡ 'ਚ, ਤੇ ਹੁਣ ਸਾਨੂੰ ਇੱਕ ਵਿਆਹ ਦਾ ਕਾਰਡ ਆ ਗਿਆ। ਆ ਲੋ ਜੀ, ਵਿਆਹ ਦਾ ਕਾਰਡ ਤੇ ਨਾਲੇ ਡੱਬਾ ਆ ਗਿਆ ਆ। ਇੱਕ ਵਿਆਹ ਆਪਾਂ ਨੂੰ ਹੋਰ ਆ ਗਿਆ ਆ। ਤੇ ਬਾਕੀ ਯੂਵੀ ਹੁਣੀ ਬੈਠੇ ਆ। ਲਿਆਓ ਜੀ, ਕਰੋ ਮੂੰਹ ਮਿੱਠਾ ਜੀ ਦੂਜੀ ਵਾਰੀ।
ਹਾਂਜੀ, ਮਨਵੀਰ ਵੀ ਆ ਗਿਆ ਸੀਗਾ ਸਕੂਲ ਤੋਂ ਤੇ ਅੱਜ ਆ ਜੀ ਦੂਸਰਾ ਨਰਾਤਾ ਤੇ ਉਸ ਦੇ ਸੰਬੰਧ ਵਿੱਚ ਨਾ ਸਾਡੇ ਘਰੇ ਲੱਗਣੀ ਆ ਮਾਤਾ ਰਾਣੀ ਦੀ ਚੌਂਕੀ। ਤਾਂ ਕਰਕੇ ਨਾ ਅਸੀਂ ਚੱਲੇ ਆ ਦੁਕਾਨੇ, ਇੱਕ ਬਕਸਾ ਚੱਕ ਕੇ ਲਿਆਉਣਾ, ਦੋ ਮੈਕ ਚੱਕ ਕੇ ਲਿਆਉਣੇ ਆ ਹਨਾ, ਤੇ ਫਿਰ ਚੱਲ ਥੋੜਾ ਵਧੀਆ ਹੋ ਜਾਊਗਾ ਗਾਉਣ ਵਜਾਉਣ ਦਾ ਸਿਸਟਮ। ਤੇ ਹੁਣ ਆਪਾਂ ਚੱਲਦੇ ਆਂ ਦੁਕਾਨੇ ਤੇ ਫਿਰ ਉੱਥੋਂ ਚੱਕ ਕੇ ਘਰ ਜਾ ਕੇ ਫਿਰ ਨਹਾ ਕੇ ਤਾਂ ਫਿਰ ਮਿਲਦੇ ਆ ਤੁਹਾਨੂੰ। ਦੋ ਤਿੰਨ ਲੀਡਾਂ ਚੱਕ ਲਈਆਂ ਆ, ਦੋ ਤਿੰਨ ਮੈਕ ਰੱਖ ਲੈਣੇ ਆਪਾਂ, ਠੀਕ ਆ। ਇਹ ਚੰਗੀ ਤਰ੍ਹਾਂ ਬੰਦ ਕਰ ਦੇ। ਬਾਕੀ ਇੱਕ ਆ ਛੋਟਾ ਮਨੀਟਰ ਲੈ ਆਉਣਾ ਆ ਤੇ ਬਸ ਵੇ ਲੱਗ ਜੂਗੀ।
ਚਲੀਏ।
ਪੇਪਰ ਕਿੱਦਾਂ ਦਾ ਹੋਇਆ?
ਪੇਪਰ ਪੂਰਾ ਓਕੇ, ਮੈਂ ਤਾਂ ਧੱਕ ਪਾ ਦਿੱਤੀ ਪੂਰੀ।
ਇਹਦਾ ਹੁਣ ਕਾਕਾ ਰਿਜ਼ਲਟ ਵਾਲੇ ਦਿਨ ਪਤਾ ਲੱਗੂਗਾ।
ਰਿਜ਼ਲਟ ਤੈਨੂੰ ਪਤਾ ਇਦਾਂ ਦੀ ਹੁੰਦੀ ਹੁੰਦੀ ਤੇ।
ਹਾਂਜੀ ਦੋਸਤੋ, ਹੁਣ ਮੈਂ ਰੈਡੀ ਹੋ ਗਿਆ ਆ ਜੀ ਤੇ ਆਪਾਂ ਬਕਸਾ ਵੀ ਮੈਂ ਸੈੱਟ ਕਰ ਦਿੱਤਾ ਸੀਗਾ ਤੇ ਬਾਕੀ ਹੋਰ ਵੀ ਸਾਰੇ ਮੈਟ ਵਗੈਰਾ ਵਿਛਾ ਦਿੱਤੇ ਆ ਤੇ ਅੰਦਰ ਮਾਤਾ ਜੀ ਦਾ ਆਸਣ ਵੀ ਲਗਾ ਦਿੱਤਾ ਆ, ਧੂਫ ਬੱਤੀ ਕਰ ਦਿੱਤੀ ਆ। ਬਸ ਹੁਣ ਭਜਨ ਮੰਡਲੀ ਦੀ ਵੇਟ ਆ, ਉਸ ਤੋਂ ਬਾਅਦ ਫਿਰ ਚੌਂਕੀ ਸ਼ੁਰੂ ਹੋ ਜਾਣੀ ਆ ਮਾਤਾ ਜੀ ਦੀ, ਫਿਰ ਤੁਹਾਨੂੰ ਦਰਸ਼ਨ ਕਰਾਉਨੇ ਆ। ਬਣੇ ਰਹੋ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਆਂਟੀ।
ਖਾ ਸਕਦੀ ਏ, ਕੰਜਕ ਰੂਪ ਚ ਆ ਸਕਦੀ ਏ, ਕੰਜਕ ਰੂਪ ਚ ਆ ਸਕਦੀ ਏ। ਮਾਈਏ ਭੁੱਲ ਚੁੱਕ ਮਾਫ਼ ਕਰੀ ਤੇਰੇ ਆਈਏ।
ਤੇਰੇ ਆਈਏ ਤਾਂ ਜੋਤ ਜਗਾਈਏ ਮਾਂ, ਤੇਰੇ ਆਈਏ, ਤੇਰੇ ਆਈਏ ਤਾਂ ਜੋਤ ਜਗਾਈਏ, ਸ਼ੇਰਾਂ ਵਾਲੜੀਏ ਮਾਈਏ ਮਾਈਏ। ਹੋ ਪੰਜਾਂ ਪੰਜਾਂ ਪਾਂਡੂ ਤੇਰਾ ਪਵਨ ਬਣਾਇਆ, ਪੰਜਾਂ ਪੰਜਾਂ ਪਾਂਡੂ ਤੇਰਾ ਪਵਨ ਬਣਾਇਆ। ਹੋ ਅਰਜਨ ਚਵਰ ਚਲਾਇਆ, ਤੇ ਅਰਜਨ, ਤੇ ਅਰਜਨ ਚਵਰ ਚਲਾਇਆ, ਸ਼ੇਰਾਂ ਵਾਲੜੀਏ ਮਾਈਏ ਮਾਈਏ। ਉਹ ਭੁੱਲ ਚੁੱਕ ਮਾਫ ਕਰੀ ਮੈਂ ਤੇਰੇ ਆਈਏ, ਤੇਰੇ ਆਈਏ ਤਾਂ ਜੋਤ ਜਗਾਈਏ, ਤੇਰੇ ਆਈਏ, ਤੇਰੇ ਆਈਏ ਤਾਂ ਜੋਤ
ਜਗਾਈਏ, ਸ਼ੇਰਾਂ ਵਾਲੜੀਏ ਮਾਈਏ ਮਾਈਏ, ਭੁੱਲ ਚੁੱਕ ਮਾਫ ਕਰੀ ਤੇਰੇ ਆਈਏ। ਮਾਈਏ ਮਾਈਏ, ਭੁੱਲ ਚੁੱਕ ਮਾਫ ਕਰੀ ਤੇਰੇ ਆਈਏ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ।
ਜੀ ਹੁਣ ਚੌਂਕੀ ਸੰਪੂਰਨ ਹੋ ਗਈ ਆ ਜੀ, ਸਾਰੀਆਂ ਸੰਗਤਾਂ ਪ੍ਰਸ਼ਾਦ ਛਕ ਕੇ ਆਪਣੇ ਆਪਣੇ ਘਰਾਂ ਨੂੰ ਚਲ ਗਈਆਂ ਆ ਜੀ। ਤੇ ਹੁਣ ਅਸੀਂ ਛਕਣ ਲੱਗੇ ਆ ਜੀ ਪ੍ਰਸ਼ਾਦ ਸਾਰੀ ਫੈਮਿਲੀ। ਤੇ ਬਰਫੀ ਕਿੱਥੇ ਆ ਬਈ?
ਬਰਫੀ ਵੀ ਰੱਖੋ।
ਬਰਫੀ ਬਰਫੀ
ਛਕ ਗਿਆ ਸੀ।
ਛਕ ਗਏ?
ਚਾਹੀਦੀ ਮੈਨੂੰ ਜਲਦੀ।
ਆਹ ਖਿਲਾਓ ਬਈ ਇਹਨੂੰ, ਬਰਫੀ ਖਿਲਾਓ ਮੁੰਡੇ ਨੂੰ, ਮੂੰਹ ਮਿੱਠਾ ਕਰੋ ਇਹਦਾ।
ਭਾਜੀ ਮੂੰਹ ਮਿੱਠਾ ਕਰਾਓ ਜਲਦੀ।
ਹਾਂਜੀ, ਬਰਫੀ ਆਹ ਖਾ ਗਿਆ ਜੀ ਉਹ, ਸਾਰੀ ਸਾਰੀ ਖਾ ਗਿਆ ਤੂੰ।
ਆ ਖਾਦੀ ਨਹੀਂ।
ਚਲੋ ਠੀਕ ਆ ਜੀ, ਪ੍ਰਸ਼ਾਦ ਛਕ ਲਈਏ ਆਪਾਂ ਵੀ ਹੁਣ।
ਨਾ ਮਾਤਾ ਦੀ।
ਮੈਕ ਵੀ ਫੜੋ ਬਈ। ਹੁਣ ਨਿਆਣਿਆਂ ਦੀ ਚੌਂਕੀ। ਗੁਰਲੀਨ ਤੁਸੀਂ ਵੀ ਖੋਲੋ।
ਤਾਰਾਂ ਤੋਂ ਬਿਨਾਂ ਹੀ, ਤਾਰਾਂ ਤੋਂ ਬਿਨਾਂ ਹੀ ਇੱਧਰ। ਤਾਰ ਕੋਈ ਨਹੀਂ ਚਾਹੀਦੀ ਆਪਾਂ ਨੂੰ, ਬਸ ਇਦਾਂ ਹੀ ਫੋਕਾ ਹੀ ਫੋਕਾ ਹੀ।
ਇਹ ਵਾਇਰਲੈਸ ਆ, ਵਾਇਰਲੈਸ।
ਮਾਤਾ ਦੀ।
ਉੱਚੀ ਉੱਚੀ ਉੱਚੀ।
ਚੱਲ ਪਿਆ, ਚੱਲ ਪਿਆ।
ਯੂਵੀ
ਮਾਤਾ ਦੀ। ਨਾ ਮਾਤਾ ਦੀ। ਨਾ ਮਾਤਾ ਦੀ।
ਚਲੋ ਜਕਾਰਾ ਲਾ ਦਿਓ ਇੱਕ।
ਕਾਲਾ ਸ਼ੇਰਾ ਵਾਲੀ ਮਾਤਾ ਦਾ ਵੀ ਗਾਣਾ ਸੀ।
ਬੋਲ ਸੱਚੇ
ਦਰਬਾਰ ਕੀ ਜੈ, ਦਰਬਾਰ ਕੀ ਜੈ।
ਕੀ ਜੈ। ਆਇਓ ਫੇ
ਹਾਂਜੀ, ਹੁਣ ਆਪਾਂ ਚੱਲੇ ਆ ਜੀ। ਕਿੱਥੇ ਜਾਣਾ ਬਈ?
ਲਵਾਉਣ ਜਾਣਾ ਮਾੜਾ ਜਿਹਾ, ਫਿਟਿੰਗ ਕਰਾਉਣ ਜਾਣਾ, ਜਲਦੀ ਆ।
ਕੁੜਤੇ ਪਜਾਮੇ ਨੂੰ ਸੀਨ ਲਵੋ, ਫਿਟਿੰਗ ਕਰਾਉਣ ਜਾਣੀ ਆ। ਚੱਲ ਕਰ ਅੱਗੇ ਮਾੜਾ ਜਿਹਾ।
ਬਹਿ ਜਾਣਾ,
ਟਾਈਮ ਚੈੱਕ ਕਰ ਲਓ ਯਾਰ। ਅਸੀਂ ਨਾ ਪਲਾਨ ਸਾਡਾ ਕਿਤੇ ਹੋਰ ਜਾਣ ਦਾ ਵੀ ਸੀਗਾ, ਪਰ ਹੁਣ ਨਾ ਆਪਾਂ ਨੂੰ ਲੈ ਲਓ ਜੀ, ਕਰ ਲਓ ਕਿ ਹੁਣ ਭਾਂਡਾ ਲਿਆ ਪਿੱਛੇ।
ਚਲੀਏ।
ਉੱਦਾਂ ਜੀ ਆਪਾਂ ਨਾ ਪਲਾਨ ਸੀਗਾ ਕਿਤੇ ਜਾਣਾ ਸੀਗਾ, ਅਸੀਂ ਤੁਹਾਨੂੰ ਕੁਝ ਦਿਖਾਉਣਾ ਸੀਗਾ, ਪਰ ਹੁਣ ਨਾ ਫਿਰ ਟਾਈਮ ਬਹੁਤ ਜ਼ਿਆਦਾ ਹੋ ਗਿਆ, ਚੌਂਕੀ ਦਾ ਬਹੁਤ ਜ਼ਿਆਦਾ ਲੇਟ ਹੋ ਗਿਆ ਸੀਗਾ ਕੰਮ, ਹੁਣ ਸਮਾਪਤੀ ਹੋਈ ਆ।
ਉਹਦਾ ਨਾ ਕਰ ਲਾ। ਚਲੋ ਕੋਈ ਨਹੀਂ, ਅਗਲੇ ਵਲੋਗ।
ਸੋ ਇਸ ਕਰਕੇ ਆਪਣਾ ਨਾ ਉੱਧਰਲਾ ਹੁਣ ਕੈਂਸਲ ਹੋ ਗਿਆ, ਉਹ ਕਿਸੇ ਹੋਰ ਬਲੌਗ 'ਚ ਕਰ ਦਾਂਗੇ ਐਡ। ਸਰਪ੍ਰਾਈਜ਼ ਹੀ ਸੀਗਾ ਇੱਕ ਹਿਸਾਬ ਦਾ, ਠੀਕ ਆ ਜੀ। ਤੇ ਬਾਕੀ ਹੁਣ ਨਾ ਆਪਾਂ ਚੱਲੇ ਆ, ਦੇਖ ਲਓ ਪੂਰਾ ਹਨੇਰਾ ਆ ਬਾਹਰ। ਤੇ ਕਰਾਇਆ ਜਲਦੀ।
ਅੰਕਲ ਜੀ, ਫਿਟਿੰਗ ਕਰਾਉਣੀ ਹੈ ਪਜਾਮੇ ਦੀ,
ਨਹੀਂ, ਕੱਲ੍ਹ ਨੂੰ ਪਾਉਣਾ ਤੂੰ?
ਪਰਸੋਂ ਚਾਹੀਦਾ ਮੈਨੂੰ।
ਆਹੋ, ਫਿਰ ਅੱਜ ਹੀ ਕੱਲ੍ਹ ਸ਼ਾਮ ਨੂੰ।
ਕੋਈ ਨਹੀਂ, ਬਣ ਜਾਣਾ, ਗੱਲ ਬਣ ਜਾਣੀ ਆ ਕੱਲ।
ਆਹੋ, ਫਿਰ ਕੱਲ੍ਹ ਸ਼ਾਮ ਨੂੰ ਆ ਜੀ।
ਠੀਕ।
ਕੱਲ੍ਹ ਸ਼ਾਮਾਂ ਨੂੰ।
ਹੁਣ ਟਾਈਮ ਰਾਤ ਦੇ 9 ਵੱਜ ਚੁੱਕੇ ਆ ਜੀ, ਡਿਨਰ ਕਰਨ ਲੱਗੇ ਆ ਆਪਾਂ। ਤੇ ਬਾਕੀ ਬਲੌਗ ਦਾ ਕਰਦੇ ਆ ਐਂਡ। ਵਧੀਆ ਲੱਗਿਆ ਲਾਈਕ comment ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਬਾਕੀ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਵੀ ਦਬਾ ਦਿਓ। ਤੇ ਹੁਣ ਆਪਾਂ ਸਾਰੇ ਮਿਲਦੇ ਆ ਨੈਕਸਟ ਬਲੌਗ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, Jai Mata Di.